ਰਾਤ ਦਾ ਸਮਾਂ, ਸੜਕਾਂ ਤੇ ਲੱਗੀਆਂ ਅਚਾਨਕ ਨਾਕਾਬੰਦੀਆਂ, ਹਰ ਆਉਂਦੇ ਜਾਂਦੇ ਵਾਹਨ ਦੀ ਹੋਈ ਤਲਾਸ਼ੀ, ਹਰ ਸ਼ੱਕੀ ਹਲਚਲ ਉੱਤੇ ਪੁਲਿਸ ਦੀ ਕੈੜੀ ਨਜ਼ਰ। ਕਪੂਰਥਲਾ ਪੁਲਿਸ ਵੱਲੋਂ ਚਲਾਇਆ ਗਿਆ ਇਹ ਵਿਸ਼ੇਸ਼ ਅਭਿਆਨ ਜ਼ਿਲ੍ਹੇ ਭਰ ਦੇ ਵਿੱਚ ਇਕੱਠੇ ਤੌਰ ਉੱਤੇ ਅਮਲ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਨਾਲ ਅਪਰਾਧਿਕ ਤੱਤਾਂ ਦੇ ਵਿੱਚ ਹੜਕੰਪ ਮਚ ਗਿਆ। ਚੈਕਿੰਗ ਦੌਰਾਨ ਵਾਹਨਾਂ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ, ਦਸਤਾਵੇਜ਼ ਦੇਖੇ ਗਏ ਨੇ ਤੇ ਸ਼ੱਕੀ ਵਿਅਕਤੀਆਂ ਦੇ ਨਾਲ ਮੌਕੇ ਦੇ ਉੱਤੇ ਹੀ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਗਈ ਹੈ। ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਥਾਣਿਆਂ ਦੇ ਵਿੱਚ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦੀ ਪਿਛੋਕੜ ਦੀ ਤਸਦੀਕ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਮੁਤਾਬਿਕ ਅਚਾਨਕ ਕੀਤੀਆਂ ਜਾਣ ਵਾਲੀਆਂ ਇਹ ਕਾਰਵਾਈਆਂ ਅਪਰਾਧੀਆਂ ਦੇ ਲਈ ਸਭ ਤੋਂ ਵੱਡਾ ਝਟਕਾ ਹੁੰਦੀਆਂ ਨੇ, ਕਿਉਂਕਿ ਉਹ ਹਮੇਸ਼ਾ ਪੁਲਿਸ ਦੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਦੇ ਨੇ। ਜਿਵੇਂ ਹੀ ਨਾਕਾਬੰਦੀ ਦੀ ਜਾਣਕਾਰੀ ਮਿਲਦੀ ਹੈ, ਉਹ ਥਾਵਾਂ ਬਦਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਵਾਰ ਪੁਲਿਸ ਨੇ ਯੋਜਨਾਬੱਧ ਤਰੀਕੇ ਦੇ ਨਾਲ ਉਹਨਾਂ ਦੇ ਮਨਸੂਬਿਆਂ ਦੇ ਉੱਤੇ ਪਾਣੀ ਫੇਰ ਦਿੱਤਾ ਹੈ। ਜ਼ਿਲ੍ਹਾ ਪੁਲਿਸ ਦੇ ਅਨੁਸਾਰ ਹੁਣ ਤੱਕ ਦੋ ਸੌ ਤੋਂ ਵੱਧ ਭਗੌੜੇ ਅਪਰਾਧੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਿਆ ਜਾ ਚੁੱਕਿਆ ਹੈ। ਕਈ ਗੰਭੀਰ ਮਾਮਲਿਆਂ ਦੇ ਵਿੱਚ ਲੰਬੇ ਸਮੇਂ ਤੋਂ ਫਰਾਰ ਚੱਲ ਰਹੇ ਦੋਸ਼ੀਆਂ ਨੂੰ ਵੀ ਕਾਬੂ ਕੀਤਾ ਗਿਆ ਹੈ। ਇਹ ਕਾਰਵਾਈ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਆਮ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਵੀ ਮਜ਼ਬੂਤ ਕਰ ਰਹੀ ਹੈ। ਇਸ ਤੋਂ ਇਲਾਵਾ ਸਿਰਫ ਸੜਕਾਂ ਹੀ ਨਹੀਂ, ਸਾਰਵਜਨਿਕ ਥਾਵਾਂ, ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਹੋਟਲਾਂ ਅਤੇ ਗੈਸਟ ਹਾਊਸਾਂ ਦੇ ਵਿੱਚ ਵੀ ਚੈਕਿੰਗ ਮੁਹਿੰਮ ਚਲਾਈ ਗਈ ਹੈ। ਕਿਰਾਏ ਦੇ ਉੱਤੇ ਰਹਿੰਦੇ ਵਿਅਕਤੀਆਂ ਦੀ ਤਸਦੀਕ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਬਾਹਰੀ ਤੱਤ ਲੰਬੇ ਸਮੇਂ ਤੱਕ ਰਹਿ ਕੇ ਕਿਸੇ ਅਪਰਾਧ ਨੂੰ ਅੰਜਾਮ ਨਾ ਦੇ ਸਕੇ। ਪੁਲਿਸ ਦਾ ਸਪਸ਼ਟ ਸੰਦੇਸ਼ ਹੈ ਕਿ ਜ਼ਿਲ੍ਹੇ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਿਆਂ ਦੇ ਲਈ ਕੋਈ ਰਹਿਮ ਨਹੀਂ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਵਿਸ਼ੇਸ਼ ਅਭਿਆਨ ਲਗਾਤਾਰ ਜਾਰੀ ਰਹਿਣਗੇ ਅਤੇ ਗੈਂਗਸਟਰਾਂ ਦੇ ਨੈਟਵਰਕ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਹਰ ਸੰਭਵ ਕਦਮ ਚੁੱਕਿਆ ਜਾਏਗਾ।
ਦਾ ਜਿਹੜਾ ਸਪੈਸ਼ਲ ਚੈਕਿੰਗ ਅਭਿਆਨ ਚੱਲ ਰਿਹਾ ਹੈ, ਕਿਸ ਰਿਗਾਰਡਿੰਗ ਹੈ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾਂਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਗੈਂਗਸਟਰਾਂ ਦਾ ਵਾਰ ਜਿਹੜਾ ਆਪਰੇਸ਼ਨ ਹੈ, ਉਹ ਉਹ ਲਗਾਤਾਰ ਹੀ ਚਲਾਇਆ ਜਾ ਰਿਹਾ ਹੈ, ਜਿਹਦੇ ਉੱਤੇ ਬੜੇ ਵੱਡੇ ਪੱਧਰ ਤੇ ਕਾਰਵਾਈ ਹੋ ਰਹੀ ਹੈ। ਇਹਦੀ ਲੜੀ ਦੇ ਵਿੱਚ ਹੀ ਕਪੂਰਥਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀਆਂ, ਜਿਹੜੇ ਗੈਂਗਸਟਰਾਂ ਦੇ ਵਾਰ ਦੇ ਆਪਰੇਸ਼ਨਾਂ ਤਹਿਤ ਦੋ ਸੌ ਤੋਂ ਵੱਧ ਜਿਹੜੇ ਨਾਮੀ ਜਿਹੜੇ ਕ੍ਰਿਮੀਨਲਸ ਨੇ, ਜੋ ਵੱਖ-ਵੱਖ ਕੇਸਿਸ 'ਚ ਵਾਂਟਡ ਸੀਗੇ ਜਾਂ ਅ, ਉਹ ਭਗੌੜੇ ਸੀਗੇ, ਉਹਨਾਂ ਨੂੰ ਬੜੇ ਟਾਰਗੇਟਡ ਆਪਰੇਸ਼ਨ ਕਰਕੇ ਵੱਖ-ਵੱਖ ਮੁਕੱਦਮਿਆਂ 'ਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਪਹੁੰਚਾਇਆ ਗਿਆ ਹੈ। ਤੇ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਵਾਰ ਲਗਾਤਾਰ ਹੀ ਆਪਰੇਸ਼ਨ ਚੱਲ ਰਿਹਾ ਹੈਗਾ। ਆ ਸਾਡੇ ਸਵੇਰ ਤੋਂ ਲੈ ਕੇ ਲੇਟ ਨਾਈਟ ਤੱਕ ਵੱਖ-ਵੱਖ ਆਪਰੇਸ਼ਨਸ ਲਗਾਤਾਰ ਹੀ ਚੱਲ ਰਹੇ ਹਨ। ਆ ਸਰਪ੍ਰਾਈਜ਼ ਚੈਕਿੰਗਸ ਅਸੀਂ ਕਰਦੇ ਹਾਂ, ਸਰਾਵਾਂ ਹੋਟਲਸ ਦੀ ਲਗਾਤਾਰ ਚੈਕਿੰਗ ਚੱਲ ਰਹੀ ਹੈ, ਟੈਨੈਂਟ ਵੈਰੀਫਿਕੇਸ਼ਨ ਕਰ ਰਹੀ ਹੈ ਕਿ ਕੋਈ ਓਪਰਾ ਬੰਦਾ ਆ ਕੇ ਕੋਈ ਅਹ, ਕਿਤੇ ਰੈਂਟ ਤੇ ਆ ਕੇ ਤਾਂ ਨਹੀਂ ਰਹਿ ਰਿਹਾ ਬਗੈਰ ਵੈਰੀਫਿਕੇਸ਼ਨ ਦੇ। ਇਸ ਤੋਂ ਇਲਾਵਾ ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਲਗਾਤਾਰ ਚੱਲਦੀ ਰਹੀ ਹੈ।
ਇਹਦੇ ਨਾਲ ਨਾਲ ਅਰਲੀ ਮਾਰਨਿੰਗ ਅਸੀਂ ਜਿਹੜੇ ਗੈਂਗਸਟਰਸ, ਕ੍ਰਿਮੀਨਲਸ ਦੇ ਉੱਤੇ ਵੀ ਜਿਹੜੇ ਰੇਡ ਕਰ ਰਹੇ ਹਾਂ, ਤਾਂ ਕਿ ਉਹਨਾਂ ਦਾ ਪੂਰਾ ਨੈਟਵਰਕ ਹੈ ਉਹਦਾ ਅਸੀਂ ਲੱਕ ਭੰਨ ਸਕੀਏ। ਤੇ ਅੱਜ ਅਸੀਂ ਅ, ਝੋਟੇ ਸ਼ਾਹ ਜਿਹੜਾ ਇੱਥੇ ਚੌਂਕ ਹੈ, ਉੱਥੇ ਖੜੇ ਆ ਕਪੂਰਥਲਾ ਦੇ ਵਿੱਚ, ਸ਼ਹਿਰ ਦੇ ਵਿੱਚ, ਜਿੱਥੇ ਇੱਕ ਜਿਹੜਾ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਹੀ ਸ਼ਾਰਟ ਨੋਟਿਸ ਦੇ ਉੱਤੇ ਜਿਹੜਾ ਇਹ ਨਾਕਾ ਸੈਟਅਪ ਕੀਤਾ ਗਿਆ ਹੈ, ਭਾਰੀ ਪੁਲਿਸ ਬਲ ਇੱਥੇ ਮੌਜੂਦ ਹੈ ਤੇ ਬਹੁਤ ਹੀ ਬਰੀਕੀ ਨਾਲ ਜਿਹੜੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਇੱਕ ਮਾੜੇ ਅਨਸਰਾਂ ਨੂੰ ਇਸ਼ਾਰਾ ਹੈਗਾ ਹੈ ਕਿ ਜਿਹੜਾ ਕਾਨੂੰਨ ਹੈ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ੂਗਾ। ਪੰਜਾਬ ਪੁਲਿਸ ਗੈਰ ਕਾਨੂੰਨੀ ਗਤੀਵਿਧੀਆਂ ਦੇ ਖਿਲਾਫ ਕੰਮ ਕਰਨ 'ਚ ਯਤਨਸ਼ੀਲ ਹੈ ਤੇ ਅਸੀਂ ਸਾਰੇ ਅ, ਅ, ਲੋਕ ਜਿਹੜੇ ਵਾਸੀ ਹੈ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਮੁਹਿੰਮ ਦੇ ਵਿੱਚ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦਾ ਪੂਰਾ ਸਾਥ ਦੇਣ, ਤਾਂ ਕਿ ਇਹਨਾਂ- ਅਸੀਂ ਅ, ਸਾਰਿਆਂ ਨੂੰ ਇੱਕ ਸੁਖਾਵਾਂ ਜਿਹੜਾ ਵਾਤਾਵਰਨ ਦੇ ਸਕੀਏ।
ਸਰ, ਇਹ ਜਿਹੜਾ ਚੈਕਿੰਗ ਅਭਿਆਨ ਹੈ, ਇਹ ਅਚਨਚੇਤ ਪਲਾਨ ਕੀਤਾ ਗਿਆ?
ਬਿਲਕੁਲ, ਇਹ ਸਾਡੇ ਜਿਹੜੇ ਸਰਪ੍ਰਾਈਜ਼ ਐਲੀਮੈਂਟ ਹੈ ਉਹ ਮੇਨਟੇਨ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਜੋ ਪੈਟਰਨ ਹੈ ਉਹ ਕ੍ਰਿਮੀਨਲ ਐਲੀਮੈਂਟਸ ਵੀ ਸਟੱਡੀ ਕਰਦੇ ਆ ਤੇ ਐਲੀਮੈਂਟ ਆਫ ਸਰਪ੍ਰਾਈਜ਼ ਦੇ ਨਾਲ ਅ, ਸਾਨੂੰ ਵਧੀਆ ਰਿਜ਼ਲਟਸ ਮਿਲਣ ਦੇ ਚਾਂਸਸ ਵੱਧ ਜਾਂਦੇ ਆ। ਇਹ ਸਰਪ੍ਰਾਈਜ਼ ਚੈਕਿੰਗ ਸੀ, ਐਦਾਂ ਹੀ ਹੋਰ ਸਰਪ੍ਰਾਈਜ਼ ਆਪਰੇਸ਼ਨਸ ਵੀ ਅਸੀਂ ਕਰਦੇ ਰਵਾਂਗੇ।
ਸਰ, ਇਹ ਅੱਜ ਦਾ ਦਿਨ ਹੀ ਚੱਲੂਗਾ ਕਿ ਅੱਗੇ ਵੀ ਚੱਲਦੀ ਰਹੂਗੀ ਰੂਟੀਨ?
ਜਿਵੇਂ ਕਿ ਮੈਂ ਦੱਸਿਆ, ਗੈਂਗਸਟਰਾਂ ਤੇ ਵਾਰ ਦੇ ਤਹਿਤ ਵੱਖ-ਵੱਖ ਆਪਰੇਸ਼ਨ ਲਗਾਤਾਰਤਾ ਦੇ ਵਿੱਚ ਹੀ ਚੱਲ ਰਹੇ ਹਨ। ਪੰਜਾਬ ਸਰਕਾਰ ਤਤਪਰ ਹੈ ਕਿ ਗੈਂਗਸਟਰ ਦਾ ਕੋਹੜ ਹੈ ਉਹ ਪੂਰਾ ਪੰਜਾਬ ਤੋਂ ਖਤਮ ਕਰਕੇ ਹੀ ਅਸੀਂ ਸਾਹ ਲਵਾਂਗੇ ਤੇ ਜਦੋਂ ਤੱਕ ਅ, ਬਿਲਕੁਲ ਇਹ ਆਪਰੇਸ਼ਨ ਜਿਹੜਾ ਨਿਰੰਤਰ ਹੀ ਚੱਲਦਾ ਰਹੂਗਾ ਤੇ ਵੱਖ-ਵੱਖ ਆਪਰੇਸ਼ਨ ਲਗਾਤਾਰ ਹੀ ਚੱਲਦੇ ਰਹਿਣਗੇ।